ਖਾਲਸਾ ਵਾਹਿਗੁਰੂ ਫਤਿਹ। ਅਸੀਂ ਹਲਕਾ ਅਜਨਾਲਾ ਤੋਂ ਪਿੰਡ ਚਮਿਆਰੀ ਤੋਂ ਸਾਰੇ ਆਏ ਆ ਜੀ। ਸੁਧਾਰ ਤੋਂ ਸਾਬਕਾ ਸਰਪੰਚ ਸਰਦਾਰ ਅਰਜਨ ਸਿੰਘ ਹੁਣੀ, ਹੋਰ ਪਤਵੰਤੇ, ਤੇ ਸ਼ਾਹਪੁਰ ਜਾਜਨ ਤੋਂ ਪਿੰਡ ਕੁੜਾਂਵਾਲੀ ਦੇ ਕੋਲ ਬੰਨ ਦੇ ਵਿੱਚ ਪਾੜ ਪਿਆ ਜੀ। ਤੁਹਾਨੂੰ ਸਾਰਾ ਵਿਖਾਉਨੇ ਆ। ਇਹ ਸਾਰਾ ਹੀ ਅਜਨਾਲਾ ਹਲਕਾ, ਰਾਜਸਾਂਸੀ ਹਲਕਾ ਸਾਰਾ ਇੱਕ ਪਾਣੀ ਇਹ ਕਵਰ ਕਰਨ ਡਿਆ। ਤੇ ਜਿੰਨਾ ਚਿਰ ਇਹ ਪਾੜ ਨਹੀਂ ਵੱਜਦਾ, ਓਨਾ ਚਿਰ ਸਾਡੇ ਪਿੰਡਾਂ ਦਾ ਕਣਕ ਬੀਜਣੀ ਵੀ ਮੁਸ਼ਕਲ ਹੋ ਜਾਣੀ। ਜੇ ਕਿਸੇ ਦਾ ਝੋਨਾ ਥੋੜਾ ਬਹੁਤਾ ਬਚਿਆ ਵਾ, ਉਹ ਵੀ ਕਟਾਈ ਨਹੀਂ ਹੋਣੀ। ਤੇ ਸਾਡੀ ਪੁਰਜ਼ੋਰ ਅਪੀਲ ਆ ਵੀ ਤਕੜੇ ਹੋ ਕੇ ਇਹ ਡਰੇਨਜ ਵਿਭਾਗ ਪਏ ਜਾਂ ਸੰਸਥਾਵਾਂ ਪੈਣ, ਇਸ ਪਾੜ ਨੂੰ ਬੰਨਿਆ ਜਾਏਗਾ ਤੇ ਫੇਰ ਸਾਡਾ ਇਲਾਕਾ ਬਚ ਸਕਦਾ। ਓਨਾ ਚਿਰ ਸਾਡਾ ਇਲਾਕੇ ਤੋਂ ਬਿਲਕੁਲ ਪਾਣੀ ਦਾ ਜਿਹੜਾ ਨਿਕਾਸ ਜਿਹੜਾ ਉਧਰ ਨੂੰ ਜਾ ਰਿਹਾ ਵਾ, ਇਹ ਜਿਹੜੀ ਨੌਮਣੀ ਆ ਤੇ ਉਹ ਨੌਮਣੀ ਦਾ ਪਾਣੀ ਸਾਰਾ ਹੀ ਸਾਡੀ ਸੱਕੀ ਦੇ ਵਿੱਚ ਦੁਬਾਰਾ ਪੈਣ ਡਿਆ ਤੇ ਸੱਕੀ ਤੋਂ ਸਾਰਾ ਅਜਨਾਲਾ ਹਲਕਾ, ਰਾਜਸਾਂਸੀ, ਲੋਪੋਕੀ ਤੱਕ ਅੱਗੇ ਸਾਰਾ ਮਾਰ ਕਰ ਰਿਹਾ। ਤੇ ਸਾਡੀ ਪੁਰਜ਼ੋਰ ਅਪੀਲ ਆ ਵੀ ਇਹ ਪਾਣੀ ਤੇ ਕੰਟਰੋਲ ਇੱਥੋਂ ਕੀਤਾ ਜਾਵੇ ਤੇ ਇਹ ਸਿੱਧਾ ਡਰੇਨ ਦੇ ਵਿੱਚ ਪਾਣੀ ਜਾਵੇ ਨੌਮਣੀ ਦੇ ਵਿੱਚ, ਜਿਹਨੂੰ ਕਿ ਸੱਕੀ ਨਾਲੇ ਦਾ ਇੱਕ ਅ, ਕੱਢਿਆ ਹਿੱਸਾ ਇਹਨਾਂ ਨੇ, ਤੇ ਫੇਰ ਸਾਡੇ ਏਰੀਏ ਦਾ ਬਚਾਅ ਹੋ ਸਕਦਾ ਜੀ। ਓਨਾ ਚਿਰ ਬਹੁਤ ਹੀ ਔਖਾ ਵਾ।
ਆਹ ਕਲੀਅਰ ਕਰ ਦਿਓ। ਇਹ ਬੰਨ ਆ ਜੀ ਜਿਹੜਾ ਟੁੱਟਿਆ ਹੋਇਆ ਵਾ। ਇੱਧਰ ਨੋਮਨੀ ਚੱਲਦੀ ਪਈ ਆ, ਉਹ ਸਿੱਧੀ ਸਾਹਮਣੇ। ਆਹ ਬੰਨ ਜਿਹੜਾ ਤਕਰੀਬਨ ਕੋਈ ਡੇਢ ਸੌ ਫੁੱਟ ਦਾ, ਸੌ ਤੋਂ ਡੇਢ ਸੌ ਫੁੱਟ ਦਾ ਇਹ ਆ। ਇਸ ਤੋਂ ਅੱਗੇ ਤਿੰਨ ਤੋਂ ਚਾਰ ਬੰਨ ਹੋਰ ਟੁੱਟੇ ਐਦਾਂ ਦੇ ਹੀ, ਜਿਨ੍ਹਾਂ ਤੋਂ ਪਾਣੀ ਨਿਕਲ ਕੇ ਜਾ ਰਿਹਾ ਹੈ।